ਸਤਿ ਸ਼੍ਰੀ ਅਕਾਲ ਜੀ, ਮੈਂ kuldeepchatha, ਬਾਪੂ ਮੇਵਾ ਸਿੰਘ ਜੀ ਪਾਲੀਆ। ਮਿੱਤਰੋ, ਸਰਪੰਚੀ ਦੀਆਂ ਚੋਣਾਂ ਸਿਰ ਤੇ ਨੇ ਤੇ ਸਰਦਾਰ harpal Singh Shamla ਸਾਹਿਬ ਨੇ ਕੁਝ ਗੱਲਾਂ ਬਾਤਾਂ ਲਿਖੀਆਂ ਨੇ। ਆਹ ਗਾਣੇ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਤਾਂ ਮੈਂ ਕਰੂੰਗਾ, ਆਹ ਗੱਲਾਂ ਕਰਨ ਵਾਲੇ ਬੰਦੇ ਤੁਹਾਨੂੰ ਵਾਧੂ ਮਿਲ ਜਾਣਗੇ ਪਿੰਡਾਂ 'ਚ, ਲਗਭਗ ਹੁੰਦੇ ਨੇ ਬਾਬਾ।
ਹੂੰ ਹੂੰ ਹੂੰ
ਤੇ ਜਿਹੜੀਆਂ ਗੱਲਾਂ ਬਾਤਾਂ ਬਾਪੂ ਮੇਵਾ ਸਿੰਘ ਪਾਲੀਆ ਕਰਨਗੇ, ਜੇ ਤੁਹਾਨੂੰ ਆਹ ਗੱਲਾਂ ਕਰਨ ਵਾਲਾ ਬੰਦਾ ਬਾਈ ਤੁਹਾਡੇ ਕੋਈ ਮਿਲ ਜੇ ਨਾ, ਫਿਰ ਉਹਨੂੰ ਸਾਂਭ ਲਿਓ, ਮੌਕਾ ਗਵਾ ਨਾ ਲਿਓ। ਲੈ ਕਰੀਏ ਸਾਂਝਾ ਬਾਬਾ।
ਜੀ ਕਰੋ।
ਹੋ ਪੱਕੀ ਮਿਲੀ ਐ ਰਿਪੋਰਟ, ਸਾਡੀ ਟੁੱਟ ਰਹੀ ਵੋਟ।
ਹਾਂ,
ਪੱਕੀ ਮਿਲੀ ਐ ਰਿਪੋਰਟ, ਸਾਡੀ ਟੁੱਟ ਰਹੀ ਵੋਟ। ਹੁਣ ਗੱਲਾਂ ਦਾ ਕੜਾਹ ਨਾ ਬਣਾਈਏ, ਜੇਬ ਢਿੱਲੀ ਕਰੋ ਬਾਬਾ ਜੀ, ਤੁਹਾਨੂੰ ਚੋਣ ਸਰਪੰਚੀ ਦੀ ਜਿਤਾਈਏ। ਜੇਬ ਢਿੱਲੀ ਕਰੋ ਬਾਬਾ ਜੀ।
ਤੂੰ ਤਾਂ ਜਾਣਦਾ ਏ ਸ਼ੇਰਾ, ਮੇਰਾ ਦੋਗਲਾ ਨੀ ਚਿਹਰਾ।
ਕੀ ਹਾਂ,
ਤੂੰ ਤਾਂ ਜਾਣਦਾ ਏ ਸ਼ੇਰਾ, ਮੇਰਾ ਦੋਗਲਾ ਨੀ ਚਿਹਰਾ। ਮੈਂ ਤਾਂ ਖੂਹ 'ਚ ਨੀ ਇਮਾਨਦਾਰੀ ਪਾਉਣੀ, ਭਾਵੇਂ ਸਰਪੰਚੀ ਨਾ ਮਿਲੇ।
ਅੱਛਾ।
ਆਪਾਂ ਵੋਟ ਨੀ ਖਰੀਦ ਕੇ ਪਵਾਉਣੀ, ਭਾਵੇਂ ਸਰਪੰਚੀ ਨਾ ਮਿਲੇ।
ਹੋ ਜੇ ਤੈਂ ਬਣ ਕੇ ਹਰੀਸ਼ ਚੰਦ ਰਹਿਣਾ ਸੀ, ਫੇਰ ਵੋਟਾਂ 'ਚ ਤੈਂ ਪੰਗਾ ਕਾਹਤੋਂ ਲੈਣਾ ਸੀ?
ਫੇਰ? ਅੱਛਾ,
ਹੋ ਨਸ਼ਾ ਵੰਡ ਕੇ ਵਿਰੋਧੀ ਸਾਡਾ ਬੇੜਾ ਜਾਂਦੇ ਡੋਬੀ। ਨਸ਼ਾ ਵੰਡ ਕੇ ਵਿਰੋਧੀ ਸਾਡਾ ਬੇੜਾ ਜਾਂਦੇ ਡੋਬੀ। ਜੱਗ ਨਸ਼ਿਆਂ ਦਾ ਆਪਾਂ ਵੀ ਚਲਾਈਏ, ਜੇਬ ਢਿੱਲੀ ਕਰੋ ਬਾਬਾ ਜੀ, ਹੋ ਤੁਹਾਨੂੰ ਚੋਣ ਸਰਪੰਚੀ ਦੀ ਜਿਤਾਈਏ।
ਹਾਂ।
ਜੇਬ ਢਿੱਲੀ ਕਰੋ ਬਾਬਿਓ।
ਨਸ਼ਾ ਵੰਡ ਕੇ ਮਸ਼ਹੂਰ ਨਹੀਂ ਵਿਗਾੜਨੇ, ਘਰ ਵਸਦੇ ਨਹੀਂ ਪਿੰਡ ਦੇ ਉਜਾੜਨੇ।
ਓ ਯਾਰ, ਅੱਛਾ।
ਘਰ ਵਸਦੇ ਨਹੀਂ ਪਿੰਡ ਦੇ ਉਜਾੜਨੇ। ਚਾਹੇ ਫੀਮ ਚਾਹੇ ਭੁੱਕੀ, ਆਪਾਂ ਵੰਡਣੀ ਨੀ ਉੱਕੀ।
ਹੂੰ।
ਚਾਹੇ ਫੀਮ ਚਾਹੇ ਭੁੱਕੀ, ਆਪਾਂ ਵੰਡਣੀ ਨੀ ਉੱਕੀ। ਇੱਕ ਤੁਪਕਾ ਸ਼ਰਾਬ ਨਹੀਂ ਪਿਲਾਉਣੀ, ਭਾਵੇਂ ਸਰਪੰਚੀ ਨਾ ਮਿਲੇ। ਆਪਾਂ ਵੋਟ ਨਹੀਂ ਖਰੀਦ ਕੇ ਪਵਾਉਣੀ, ਭਾਵੇਂ ਸਰਪੰਚੀ ਨਾ ਮਿਲੇ।
ਹੋ ਕਈ ਚਮਚੇ ਤਾਂ ਭਾਂਡੇ ਰਹੇ ਵੰਡ ਨੇ, ਕਈ ਚਮਚੇ ਤਾਂ ਭਾਂਡੇ ਰਹੇ ਵੰਡ ਨੇ, ਰੋਜ਼ ਕੰਬਲਾਂ ਦੀ ਵੰਡ ਦਿੰਦੇ ਪੰਡ ਨੇ।
ਅੱਛਾ, ਹੂੰ,
ਤੁਸੀਂ ਵੇਲਾ ਨਾ ਖੰਝਾਓ, ਫੋਨ ਘੜੀਆਂ ਮੰਗਾਓ।
ਅੱਛਾ।
ਤੁਸੀਂ ਵੇਲਾ ਨਾ ਖੰਝਾਓ, ਫੋਨ ਘੜੀਆਂ ਮੰਗਾਓ। ਹੋ ਦੇ ਕੇ ਗਿਫਟ ਜੇ ਗੇਮ ਕਮਾਈਏ, ਜੇਬ ਢਿੱਲੀ ਕਰੋ ਬਾਬਿਓ, ਤੁਹਾਨੂੰ ਸਰਪੰਚ ਪਿੰਡ ਦਾ ਬਣਾਈਏ। ਜੇਬ ਢਿੱਲੀ ਕਰੋ ਬਾਬਾ ਜੀ।
ਮੈਂ ਤਾਂ ਵਰਜਾਂ ਬਥੇਰਾ, ਤੂੰ ਨਹੀਂ ਹਟਦਾ। ਟੁੱਟੇ ਛਿੱਤਰ ਦੇ ਵਾਂਗ ਜਾਵੇਂ ਵੱਧਦਾ।
ਹੂੰ,
ਟੁੱਟੇ ਛਿੱਤਰ ਦੇ ਵਾਂਗ ਜਾਵੇਂ ਵੱਧਦਾ।
ਮੈਂ ਕੀ ਕਿਹਾ?
ਹੁਣ ਖਹਿੜਾ ਵੀ ਤੂੰ ਛੱਡ, ਮੇਰਾ ਵਧਿਆ ਬਲੱਡ।
ਹੂੰ,
ਖਹਿੜਾ ਸ਼ਮਲੇ ਦਾ ਛੱਡ, ਮੇਰਾ ਵਧਿਆ ਬਲੱਡ, ਸ਼ੁਰੂ ਹੋ ਗਈ ਘਮੇਰ ਜਹੀ ਆਉਣੀ। ਭਾਵੇਂ ਸਰਪੰਚੀ ਨਾ ਮਿਲੇ, ਆਪਾਂ ਵੋਟ ਨਹੀਂ ਖਰੀਦ ਕੇ ਪਵਾਉਣੀ, ਭਾਵੇਂ ਸਰਪੰਚੀ ਨਾ ਮਿਲੇ,
ਉਹ ਜੇਬ ਢਿੱਲੀ ਕਰੋ ਬਾਬਾ ਜੀ,
ਆਪਾਂ ਵੋਟ ਨਹੀਂ ਖਰੀਦ ਕੇ ਪਵਾਉਣੀ।
ਉਹ ਜੇਬ ਢਿੱਲੀ ਕਰੋ ਬਾਬਿਓ। ਸੋ ਮਿੱਤਰੋ, ਦੱਸਿਓ ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ, ਤੇ ਇਹੋ ਜਿਹੇ ਵੀ ਹੁੰਦੇ ਨੇ, ਪਰ ਜੇ ਕਿਤੇ ਇਹੋ ਜਿਹਾ ਮਿਲ ਜੇ ਫਿਰ ਸੱਚੀ ਮੁੱਚੀ ਸਾਂਭ ਲਿਓ।
ਹੂੰ।
ਬਹੁਤ ਬਹੁਤ ਧੰਨਵਾਦ, ਜ਼ਿੰਦਗੀ ਜਿੰਦਾਬਾਦ। ਪਿੰਡਾਂ ਦੇ ਵਿੱਚ ਏਕਾ ਬਣਾ ਕੇ ਰੱਖਿਓ, ਜੋ ਹੋ ਸਕਿਆ ਸਰਬਸੰਮਤੀਆਂ ਕਰ ਲਓ, ਸਭ ਤੋਂ ਵਧੀਆ।